ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕੀ ਫਤਿਹ ਮੈਂ ਅੱਜ ਬਾਜ ਵਾਰਨ ਦਾ ਪਾਸ਼ਾ ਜੀ ਦੇ ਦਰ ਤੇ ਗੁਰੂ ਰਾਮਦਾਸ ਪਾਸ਼ਾ ਜੀ ਦੇ ਦਰ ਸਦਕੇ ਜੋ ਮੇਰੇ ਤੇ ਕਿਰਪਾ ਹੋਈ ਮੈਨੂੰ ਪਹਿਲਾ ਵਿਧਾਨ ਸਭਾ ਚ ਜਾਣ ਦਾ ਮੌਕਾ ਮਿਲਿਆ ਔਰ ਫਿਰ ਗੁਰੂ ਸਾਹਿਬ ਦੀ ਰਹਿਮਤ ਬਖਸ਼ਿਸ਼ ਸਦਕੇ ਮੈਨੂੰ ਦਿੱਲੀ ਦੀ ਬਾਜ਼ਾਰ ਚ ਜਾਣ ਦਾ ਮੌਕਾ ਮਿਲਿਆ ਮੈਂ ਗੁਰੂ ਸਾਹਿਬ ਜੀ ਦਾ ਸਨਮਾਨ ਕਰਨ ਵਾਸਤੇ ਸ੍ਰੀ ਦਰਬਾਰ ਸਾਹਿਬ ਨਮਸਤੇ ਕੋਣ ਤੋਂ ਪਹੁੰਚੇ ਮੈਂ ਸਾਰੇ ਆਪਣੀ ਲੀਡਰਸ਼ਿਪ ਦਾ ਸਾਡੇ ਸਤਕਾਰਯੋ ਪੰਜਾਬ ਦੇ ਸਾਫਕਾ ਪ੍ਰਧਾਨ ਮਨੁਜਨ ਕਾਲੀਆ ਜੀ ਦਾ ਸਾਡੇ ਸਾਫਕਾ ਮੰਤਰੀ ਸੁਮਪ੍ਰਕਾਸ਼ ਜੀ ਦਾ ਸਾਡੇ ਜਨਸਕਟਰ ਸਰ ਪਰਮੇਂਦਰ ਸਿੰਘ ਰਾਜ ਜੀ ਦਾ ਸਾਡੇ ਸ਼ਵੇਤ ਮਲਿਕ ਸਾਹਿਬ ਦਾ ਔਰ ਸੰਧੂ ਸਾਹਿਬ ਦਾ ਜ਼ਿਲ੍ਹਾ ਅਧਿਕਾਰੀ ਦਾ ਜੀਡੀ ਪੰਡਾਰੀ ਸਾਹਿਬ ਪਰਿਵਾਰੀ ਸਾਹਿਬ ਦਾ ਸਭ ਦਾ ਮੈਂ ਧੰਨਵਾਦ ਕਰਦਾ ਹਾਂ ਬਹੁਤ ਜਿੰਨੇ ਚਾਣ ਤੇ ਮਾਣ ਦਿੱਤਾ ਹੈ ਦਿੱਲੀ ਦੇ ਅੰਦਰ ਜਿੱਦਿ ਦੇ ਲੋਕਾਂ ਨੇ ਬਹੁਤ ਮਾਣ ਦਿੱਤਾ ਹੈ ਦਿੱਲੀ ਦੀ ਸੰਗਤ ਨੇ ਬਹੁਤ ਕਿਰਪਾ ਕੀਤੀ ਆ ਔਰ ਇੱਕ ਨਵਾਂ ਇਤਿਹਾਸ ਦਿੱਲੀ ਅੰਦਰ ਚਿਰਜਾਇਆ ਜੋ ਦਿੱਲੀ ਦੇ ਅੰਦਰ ਚੂਠ ਔਰ ਕਪੜੇ ਦੀ ਰਾਜਨੀਤੀ ਕਰਦੇ ਸੀਗੇ ਉਹਨਾਂ ਨੂੰ ਛੇ ਪਰਦਾ ਕਰਕੇ ਤੇ ਉਹਨਾਂ ਨੂੰ ਦਿੱਲੀ ਚੋਂ ਬਾਹਰ ਕੱਢਣ ਦਾ ਕੰਮ ਕੀਤਾ ਜਿਹੜੀ ਆਪਤਾ ਬਣ ਗਈ ਸੀ ਦਿੱਲੀ ਵਾਸਤੇ ਉਸ ਆਪਤਾ ਦੀ ਬਿਮਾਰੀ ਨੂੰ ਦਿੱਲੀ ਦੇ ਲੋਕਾਂ ਨੇ ਭਾਰ ਕਿੰਦਾ ਅੱਜ ਮੈਂ ਜਦੋਂ ਕਹਿੰਦਾ ਸੀ ਲੋਕਸ਼ਦ ਮੇਰੀ ਗੱਲ ਨਹੀਂ ਮੰਨਦੇ ਸੀ ਮੇਰੇ ਪ੍ਰਾਣੇ ਸਾਰੇ ਬੈਂਡ ਕਾਟੇ ਕਿਉਂ ਮੈਂ ਇਹ ਹੀ ਕਹਿੰਦਾ ਸੀ ਅਰਵਿੰਦ ਕੇਜਰੀਵਾਲ ਜੀ ਐਕਸ ਚੀਫ ਮਿਨਿਸਟਰ ਦੇ ਨਾਮ ਨਾਲ ਐਕਸ ਐਮਐਲਏ ਹੋਣਗੇ ਮਨੀਸ਼ ਸੁਸੋਦੀਆ ਜੀ ਐਕਸ ਡਿਪਟੀ ਚੀਫ ਮਿਨਿਸਟਰ ਸਾਹਿਬ ਨਾਲ ਐਕਸ ਐਮਐਲਏ ਹੋਣਗੇ ਅਤੀਸ਼ੀ ਮੈਕਾ ਜੀ ਥੋੜੀ ਬਹੁਤੇ ਵੋਟਾਂ ਜਿੱਤ ਸਕਦੀ ਆ ਅਲਟੀਮੇਟਲੀ ਉਹੀ ਹੋਇਆ ਅਸੀਂ ਬਾਰ-ਬਾਰ ਕਹਿੰਦੇ ਸੀ ਕਿ 40 ਸੀਟਾਂ ਤੇ ਸਾਡੀ ਕੋਈ ਲੜਾਈ ਨਹੀਂ ਅਸੀਂ 54 ਸੀਟਾਂ ਦੇ ਉੱਤੇ ਜਿੱਤ ਹਾਸਲ ਕਰਾਂਗੇ 14 ਸੀਟਾਂ ਜਿਹੜੀਆਂ ਸਾਡੀ ਫਾਈਟਾਂ ਤਾਂ ਮੈਂ 40 ਸੀਟਾਂ ਸਾਡੀ ਫਾਈਟ ਚ ਨਹੀਂ ਸੀ ਆ ਇੱਕ ਤਰਫਾ ਅਸੀਂ ਜਿੱਤਨੇ ਸੀ ਔਰ ਉਹੀ ਹੋਇਆ ਉਹ 14 ਸੀਟਾਂ ਚੋਂ ਵੀ ਅਸੀਂ 8 ਸੀਟਾਂ ਜਿੱਤੇ ਔਰ 6 ਸੀਟਾਂ ਥੋੜੇ ਮਾਰਜਨ ਨਾਲ ਪਰ ਦਿੱਲੀ ਨੂੰ ਬੜੀਆਂ ਆਸਾਂ ਨੇ ਬੜੀਆਂ ਉਮੀਦਾਂ ਨੇ ਦਿੱਲੀ ਨੂੰ 12 ਸਾਲ ਚ ਆਮ ਆਦਮੀ ਪਾਰਟੀ ਨੇ ਲੁੱਟਿਆ ਵੀ ਕੁੱਟਿਆ ਵੀ ਤੇ ਬਰਬਾਦ ਨਹੀਂ ਕੀਤਾ ਤੇ ਉਜਾੜਿਆ ਵੀ ਸੋ ਅੱਜ ਅਸੀਂ ਗੁਰੂ ਸਾਹਿਬ ਦੇ ਚਰਨਾਚੀ ਬੇਨਤੀ ਜੋਦਰੀ ਅਰਦਾਸ ਕਰਨ ਆਇਆ ਗੁਰੂ ਸਾਹਿਬ ਸਾਨੂੰ ਬਲ ਬਖਸ਼ਣ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਤਰਸ ਨਾਲ ਅਸੀਂ ਦਿੱਲੀ ਦੇ ਇਹਨਾਂ ਲੋਕਾਂ ਦੀ ਉਮੀਦਾਂ ਦੇ ਖਰੇ ਉੱਤਰ ਸਕੀਏ ਔਰ ਜਿਸ ਤਰੀਕੇ ਦਿੱਲੀ ਲੋਕਾਂ ਨੇ ਮੰਡੇਟ ਦਿੱਤਾ ਏ ਉਸੇ ਤਰੀਕੇ ਉਹਨਾਂ ਦੀਆਂ ਜਿਹੜੀਆਂ ਭਾਵਨਾ ਸੀ ਔਰ ਮੋਦੀ ਜੀ ਦੀ ਜਿਹੜੀ ਕਮਿਟਮੈਂਟ ਸੀ ਕਿ ਦਿੱਲੀ ਦੇ ਲੋਕਾਂ ਦੇ ਨਾਲ ਉਹਨੂੰ ਅਸੀਂ ਪੂਰੀ ਕਰ ਸਕੀਏ ਸੋ ਇਸੇ ਵਾਸਤੇ ਗੁਰੂ ਸਾਹਿਬ ਦਾ ਸੰਤਨ ਸਾਹਿਬ ਸ੍ਰੀ ਗੁਰੂ ਗਰੰਸਾਈ ਮਹਾਰਾਜ ਦਾ ਗੁਰੂ ਰਾਮਦਾਸ ਪਾਸ਼ਾ ਜੀ ਦੇ ਘਰ ਅੰਦਰ ਆਸ਼ੀਰਵਾਦ ਲੈਣ ਲਈ ਪੈਂਤੜੀਆਂ ਜੋਦੜੀਆਂ ਅਰਦਾਸਾਂ ਕਰਦੇ ਆਏ। ਸਰ ਸਾਹਿਬ ਜਿਹੜੀ ਸ਼ਰਾਬ ਪਾਲਿਸੀ ਦੀ ਗੱਲ ਹਮੇਸ਼ਾ ਦਿੱਲੀ ਚ ਹੁੰਦੀ ਰਹੀ। ਚੋਣਾਂ ਵੀ ਮੁੱਦਾ ਵੀ ਬਣਿਆ ਤੇ ਕਿਹਾ ਤੁਹਾਨੂੰ ਲੱਗਦਾ ਕਿ ਪੰਜਾਬ ਦੇ ਵਿੱਚ ਵੀ ਸੇਮ ਸ਼ਰਾਬ ਜਿਹੜੀ ਸ਼ਰਾਬ ਪਾਲਿਸੀ ਚੱਲ ਰਹੀ ਹੈ ਉਹਦੀ ਵੀ ਜਾਚ ਹੋਣੀ ਚਾਹੀਦੀ ਹੈ EVCB ਤੋਂ। ਦੇਖੋ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਇਹ ਬਹੁਤ ਛੋਟੀਆਂ ਚੀਜ਼ਾਂ ਨੇ। ਖਾਲੀ ਸ਼ਰਾਬ ਪਾਲਿਸੀ ਨਹੀਂ ਇਹ ਬਹੁਤ ਛੋਟੀਆਂ। ਅੱਜ ਤੁਸੀਂ ਦੇਖੋ ਮੈਂ ਪੰਜਾਬ ਦੇ ਲੋਕਾਂ ਦੇ ਚਰਨਾਂ 'ਚ ਬੇਨਤੀ ਕਰਨਾ ਚਾਹੁੰਦਾ ਹਾਂ ਅੱਜ ਤੁਸੀਂ ਇਹ ਇਹ ਸਰਕਾਰ ਨੇ ਤੁਹਾਨੂੰ ਕਿੱਥੇ ਪਹੁੰਚਾ ਰਹੀ ਹੈ ਮਾਈਕਾ ਨੂੰ ਅੱਜ ਜੋ ਦਿੱਲੀ ਨੂੰ ਉਜਾੜ ਕੇ ਆਏ ਨੇ ਉਹ ਕਹਿ ਰਹੇ ਹੁਣ ਅਸੀਂ ਦਿੱਲੀ ਦਾ ਮਾਡਲ ਪੰਜਾਬ 'ਚ ਲੈ ਕੇ ਆ ਰਹੇ ਕੀ ਅਧਿਕਾਰ ਆ ਮਨੀ ਸੋਸ਼ੋਦੀਆ ਇੱਥੇ ਘੁੰਮ ਰਹੇ ਸਕੂਲਾਂ 'ਚ ਦਿੱਲੀ ਦੇ ਸਕੂਲਾਂ ਨੂੰ ਉਜਾੜਨ ਤੋਂ ਬਾਅਦ ਪੰਜਾਬ ਨੂੰ ਦੋਵੇਂ ਤਰ੍ਹਾਂ ਦੇ ਹੱਥਿਆਂ ਨਾਲ ਲੁੱਟਣ ਦਾ ਕੰਮ ਕੀਤਾ ਹੈ ਅਰ ਪੰਜਾਬ ਇਸ ਕਦਰ ਅੱਜ ਇਸ ਸਥਾਨ ਤੇ ਆ ਗਿਆ ਏ ਮੈਂ ਤੁਹਾਨੂੰ ਇੱਕ ਛੋਟੀ ਜੀ ਗੱਲ ਕਹਿਣਾ ਚਾਹੁੰਦਾ ਜੇ ਮੇਰੇ ਪੰਜਾਬ ਦੇ ਲੋਕ ਇਸ ਨੂੰ ਸਮਝ ਸਕਣ ਭਗਵੰਤ ਮਾਨ ਜੀ ਅੱਜ ਜਿਹੜੇ ਆਮ ਆਦਮੀ ਪਾਰਟੀ ਦੇ ਲੀਡਰਾਂ ਨੂੰ ਦਿੱਲੀ ਚੋਂ ਲਿਆ ਕੇ ਪੰਜਾਬ ਚ ਬਾਟਦੇ ਪਏ ਨੇ ਪਹਿਲਾਂ ਤੁਹਾਡੀਆਂ ਸਾਰੀਆਂ ਰਾਜ ਸਭਾ ਖੋ ਕੇ ਲੈ ਗਏ ਤੁਹਾਡੀਆਂ ਤੁਹਾਡੀਆਂ ਰਾਜ ਸਭਾ ਖਰੀਦ ਲਈਆਂ ਮੈਂ ਪੰਜਾਬ ਦੇ ਲੋਕਾਂ ਦੇ ਚਹਨਾ ਚ ਬੇਨਤੀ ਕਰਨਾ ਚਾਹੁੰਦਾ ਤੁਸੀਂ ਦੇਖੋ ਆਮ ਆਦਮੀ ਪਾਰਟੀ ਨੇ ਪੰਜਾਬ ਤੁਹਾਡਾ ਅੱਖ ਤੁਹਾਡ ਤੋਂ ਖੋਇਆ ਦਿੱਲੀ ਚ 12 ਸਾਲ ਤੱਕ ਦਿੱਲੀ ਦੀ ਮੁਜਾਦਰਾ ਚ ਸਿੱਖ ਮੰਤਰੀ ਨਹੀਂ ਪਰਾਂ ਰੱਖਿਆ ਦਿੱਲੀ ਸਾਡਾ ਖੋਇਆ ਪੰਜਾਬੀਆਂ ਦਾ ਸਿੱਖਾਂ ਦਾ ਮੈਂ ਧੰਨਵਾਦ ਕਰਦਾ ਮੋਦੀ ਜੀ ਦਾ 12 ਸਾਲਾਂ ਬਾਅਦ ਆਖਰੀ ਸਾਡੇ ਅਰਵਿੰਦਰ ਸਿੰਘ ਲਵਲੀ ਜੀ ਆਖਰੀ ਮੰਤਰੀ ਸੀ 2013 ਚ ਉਸ ਤੋਂ ਬਾਅਦ ਦੁਬਾਰਾ ਕਦੀ ਉਹਨਾਂ ਨੇ ਸਿੱਖ ਮੰਤਰੀ ਨਹੀਂ ਬਣ ਦਿੱਤਾ ਵਾਪਸ ਆ ਕੇ ਹੁਣ 2025 ਦੇ ਅੰਦਰ 12 ਸਾਲਾਂ ਦੇ ਬਾਅਦ ਦਿੱਲੀ ਦੀ ਬਜ਼ਾਰਤ ਅੰਦਰ ਪੰਜਾਬੀ ਨੂੰ ਔਰ ਸਿੱਖ ਨੂੰ ਮਾਨ ਮਿਲਿਆ। ਲਾ ਹਾਂ ਭਾਜਪਾ ਦੀ ਸਰਕਾਰ ਚ ਰਿਹਾ ਕਾਂਗਰਸ ਸਰਕਾਰ ਚ ਕੋਈ ਐਸੀ ਜਨਉਦੀ ਵਿਧਾਨ ਸਭਾ ਬਣੀ ਆ ਜਦੋਂ ਦੀ ਵਿਧਾਨ ਸਭਾ ਦਾ ਗਠਨ ਹੋਇਆ ਕੋਈ ਐਸੀ ਸਰਕਾਰ ਨਹੀਂ ਸੀ ਜਿੱਦੇ ਚ ਪੰਜਾਬੀਆਂ ਨੂੰ ਔਰ ਸਿੱਖ ਨੂੰ ਦਾਕਨਾਮ ਮਿਲ ਆਵੇ ਪਹਿਲੀ ਵਾਰ ਹੋਇਆ ਇਸੇ ਤਰ੍ਹਾਂ ਹੁਣ ਦਿੱਲੀ ਚੋਂ ਇਹ ਪੰਜਾਬ ਚ ਆੜਾ ਹੈ ਪਹਿਲਾਂ ਤੁਹਾਡੀਆਂ ਰਾਜ ਸਭਾ ਵਿੱਚਤੀਆਂ ਮੈਨੂੰ ਦੱਸੋ ਰਾਗਵ ਚੱਡੇ ਦਾ ਕੀ ਆ ਪੰਜਾਬ ਅੰਦਰ ਉਹਨੂੰ ਕਿਸ ਕਪੈਸਿਟੀ ਚ ਰਾਜ ਸਭਾ ਦਿੱਤੀ ਆ ਇਆ ਜਿਹੜੇ ਤਿੰਨ ਰਾਜ ਸਭਾ ਵੇਚ ਕੇ ਪੈਸੇ ਲੈ ਕੇ ਰਾਜ ਸਭਾ ਵੇਚਤੀਆਂ ਜਿਹੜਾ ਇਹਨਾਂ ਦਾ ਮਾ ਮੰਤਰੀ ਆ ਸੰਦੀਪ ਪਾਠਕ ਉਹਦਾ ਕੀ ਆ ਦਿੱਲੀ ਅੰਦਰ ਉਹ ਸੰਦੀਪ ਪਾਠਕ ਅੱਜ ਤੁਹਾਡੇ ਤੇ ਰਾਜ ਕਰਦਾ ਪਿਆ ਜਾ ਕੇ ਕਦੀ ਦੇਖੋ ਸੈਕਟਰੀਏਟ ਅੰਦਰ ਭਗਵੰਤ ਮਾਨ ਤੇ ਵਿਚਾਰਾ ਆਉਂਦਾ ਤੇ ਚਲੇ ਜਾਂਦਾ ਹੁਣ ਤੇ ਹੁਣ ਕਹਿਣ ਜੋਗੇ ਵੀ ਕੁਝ ਨਹੀਂ ਉਹਦੇ ਪੱਲੇ ਤੇ ਵਿਚਾਰਦੇ ਨੇ ਛੱਡਿਆ ਹੀ ਕੁਝ ਨਹੀਂ ਉਹਦੇ ਦਫ਼ਤਰਾਂ ਦੇ ਨਾਲ ਡਵਾਈਜ਼ਰ ਉਹਦੇ ਕੇਜਰੀਵਾਲ ਨੇ ਭੇਜੇ ਆ ਉਹਦੇ ਦਫ਼ਤਰਾਂ ਦੇ ਅੰਦਰ 77 ਜਿਹੜੀਵਾਲ ਦੇ ਭੇਜਿਆ ਉਹਦੇ ਪੀਏ ਕੇਜਰੀਵਾਲ ਦੇ ਭੇਜਿਆ ਸਰਕਾਰ ਕੇਜਰੀਵਾਲ ਜੀ ਚਲਾ ਰਹੇ ਨੇ ਔਰ ਜਿਸ ਤਰੀਕੇ ਦੋਹੇ ਜਿਹੇ ਠੰਡ ਲੁੱਟਦੇ ਪਏ ਨੇ ਪੰਜਾਬ ਦਾ ਅਰਬਾਂ ਰੁਪਿਆ ਪਹਿਲਾਂ ਤੇ ਵਿਦੇਸ਼ਾਂ ਚ ਜਾ ਰਿਹਾ ਉਹ ਬੱਚਿਆਂ ਤੋਂ ਮਾਧਿਅਮ ਤੇ ਕੋਈ 50 ਲੱਖ ਖਰਚ ਕੇ ਜਾਂਦਾ ਕੋਈ 80 ਲੱਖ ਖਰਚ ਕੇ ਜਾਂਦਾ ਕੋਈ এডਿਕੇਸ਼ਨ ਨਾਮ ਤੇ ਆ ਰਿਹਾ ਹੁਣ ਸਾਰੇ ਵਾਪਸ ਆ ਰਹੇ ਨੇ ਅਰਬਾਂ ਖਰਬਾਂ ਰੁਪਿਆ ਪੰਜਾਬ ਦਾ ਵਿਦੇਸ਼ਾਂ ਚ ਚਲੇ ਗਿਆ ਕਿਉਂਕਿ ਤੇ ਰੋਜ਼ਗਾਰ ਨਹੀਂ ਤੇ ਕੰਮ ਤਾਂ ਨਹੀਂ ਹੈਗਾ ਔਰ ਹੁਣ ਪੰਜਾਬ ਦੀ ਜਿਹੜੀ ਸਰਕਾਰ ਪਿਛਲੇ 3 ਸਾਲਾਂ ਤੋਂ ਕਰਜ਼ੇ ਤੇ ਕਰਜ਼ਾ ਲਈ ਜਾ ਰਹੀ ਆ ਲਗਭਗ 4 ਲੱਖ ਕਰੋੜ ਰੁਪਏ ਕਰਜ਼ਾ ਹੋ ਗਿਆ ਇਹ ਕੇਜਰੀਵਾਲ ਕਹਿੰਦੇ ਸੀ ਨਾ ਮੇਰੇ ਕੋਲ ਹਿਸਾਬ ਹੈਗਾ ਪੈਸੇ ਦਾ ਮੈਨੂੰ ਹਿਸਾਬ ਕਰਨਾ ਆਉਂਦਾ ਹੈ ਕੀ ਹਿਸਾਬ ਕੀਤਾ ਸਵਾ ਕਰੋੜ ਸਵਾ ਲੱਖ ਕਰੋੜ ਰੁਪਏ ਮੇਰੇ ਪੰਜਾਬ ਦੇ ਲੋਕੋ ਧਿਆਨ ਨਾਲ ਸੁਣਿਓ ਪੱਤਰਕਾਰ ਭਰਾਵਾਂ ਨੂੰ ਕਹਿੰਦਾ ਸਵਾ ਲੱਖ ਕਰੋੜ ਰੁਪਈਆ ਹੋਰ ਕਰਜ਼ਾ ਲੈ ਲਿਆ ਉਸ ਕਰਜ਼ੇ ਨਾਲ ਕੀਤਾ ਕੀ ਉਸ ਕਰਜ਼ੇ ਨਾਲ ਕੇਜਰੀਵਾਲ ਜੀ ਦੇ ਜਹਾਜ਼ ਉਡਾਏ ਉਸ ਕਰਜ਼ੇ ਨਾਲ ਕੇਜਰੀਵਾਲ ਜੀ ਦੇ ਹੈਲੀਕਾਪਟਰ ਉਡਾਏ ਉਸ ਕਰਜ਼ੇ ਨਾਲ ਗੁਜਰਾਤ, ਮੱਧਿਆ ਪ੍ਰਦੇਸ਼, ਛੱਤੀਸਗੜ, ਗੋਆ, ਉੱਤਰ ਪ੍ਰਦੇਸ਼ ਅੰਦਰ ਅਖਬਾਰਾਂ 'ਚ ਇਸ਼ਤਿਹਾਰ ਦਿੱਤੇ। ਉਸ ਪੈਸੇ ਦੇ ਨਾਲ ਪੰਜਾਬ ਦੇ ਪੈਸੇ ਨਾਲ ਦਿੱਲੀ ਜਾ ਕੇ ਇਲੈਕਸ਼ਨ ਲੜੀ। ਪੰਜਾਬ ਤੋਂ ਸ਼ਰਾਬ ਦੇ ਟਰੱਕਾਂ ਦੇ ਟਰੱਕ ਭਰ ਕੇ ਲਿਜਾ ਕੇ ਦਿੱਲੀ 'ਚ ਛੁੱਟੇ। ਇਹ ਕੰਮ ਕੀਤਾ ਜਿਨ੍ਹਾਂ ਨੂੰ ਤੁਸੀਂ ਰਾਜ ਦਿੱਤਾ ਸੀਗਾ, ਉਹਨਾਂ ਨੇ ਤੁਹਾਨੂੰ ਲੁੱਟਦੇ ਵੀ ਪਏ ਨੇ ਤੇ ਕੁੱਟਦੇ ਵੀ ਪਏ ਨੇ ਤੇ ਪੰਜਾਬੀਅਤ ਖਤਮ ਕਰਦੇ ਪਏ ਆ। ਮੈਂ ਅੱਜ ਇਸ ਮੀਡੀਆ ਦੇ ਮਾਧਿਅਮ ਤੋਂ ਤਿੰਨ ਗੱਲਾਂ ਜਾਣਕਾਰੀਆਂ ਦੇਣਾ ਚਾਹੁੰਦਾ ਹਾਂ। ਮੈਂ ਜ਼ਰੂਰ ਚਾਹਣਾ ਕਿ ਤੁਹਾਨੂੰ ਮੌਕਾ ਮਿਲੇ ਆਮ ਆਦਮੀ ਪਾਰਟੀ ਤੋਂ ਪੁੱਛੋ 12 ਸਾਲਾਂ ਚ ਆਮ ਆਦਮੀ ਪਾਰਟੀ ਨੇ ਦਿੱਲੀ ਚ ਕਿਵੇਂ ਕੀ ਕੀ ਖਤਮ ਕੀਤਾ ਹੈ ਪੰਜਾਬੀ ਟੀਚਰਾਂ ਦੀ ਭਰਤੀ ਖਤਮ ਕਰ ਦਿੱਤੀ ਅੱਜ 850 ਟੀਚਰਾਂ ਦੀਆਂ ਭਰਤੀਆਂ ਵੈਕੈਂਸੀਆਂ ਖਾਲੀ ਪਈਆਂ ਨੇ ਪੰਜਾਬੀ ਨੂੰ ਆਪਸ਼ਨਲ ਲੈਂਗੁਏਜ ਕਰਤਾ ਜਿਹੜੀ ਕਿ ਕੰਪਲਸਰੀ ਹੁੰਦੀ ਸੀ ਉਥੋਂ ਆਪਸ਼ਨਲ ਕਰ ਦਿੱਤਾ ਹਰ ਮੰਤਰੀ ਦੇ ਨਾਲ ਇੱਕ ਪੰਜਾਬੀ ਦਾ ਸਟੈਨੋ ਵਜ਼ੀਰ ਦੇ ਨਾਲ ਇੱਕ ਸਟੈਨੋ ਲੱਗਦਾ ਸੀ ਪੰਜਾਬੀ ਦਾ ਉਹ ਉਸ ਨੂੰ ਹਟਾ ਦਿੱਤਾ ਗਿਆ ਪੰਜਾਬੀ ਅਕੈਡਮੀ ਦਾ ਗਲ ਘੁੱਟਣ ਦਾ ਕੰਮ ਕੀਤਾ ਜੋ ਪੰਜਾਬੀ ਨੂੰ ਵੀ ਤੇ ਸਿੱਖੀ ਨੂੰ ਵੀ ਜੋ ਨੁਕਸਾਨ ਕੇਜਰੀਵਾਲ ਜੀ ਨੇ ਪਛਾਇਆ ਇਹ ਕੋਈ ਕੰਮ ਹੁਣ ਦਿੱਲੀ ਚ ਉਹਨਾਂ ਨੂੰ ਆ ਕੇ ਪੰਜਾਬ ਸ਼ੁਰੂ ਕਰ ਦਿੱਤਾ ਹੈ ਹੁਣ ਦੋਸਤੋ ਕੇਜਰੀਵਾਲ ਦੱਸੇਗਾ ਕਿ ਪੰਜਾਬ ਦੇ ਸਕੂਲ ਕਿਵੇਂ ਚਲਾਉਣੇ ਨੇ ਸਾਡੇ ਪੰਜਾਬ ਦੇ ਬਹਾਦਰ ਸਿੱਖਾਂ ਨੂੰ ਪੰਜਾਬੀਆਂ ਨੂੰ ਇਹ ਕੇਜਰੀਵਾਲ ਦੱਸਿਆ ਦੱਸੇਗਾ ਕਿ ਕਿੱਦਾਂ ਪੜਾਉਣਾ ਹੈ ਜਿਨ੍ਹਾਂ ਨੇ ਪੰਜਾਬ ਦੇ ਲੋਕਾਂ ਨੇ ਦੁਨੀਆ ਨੂੰ ਪੜਾਇਆ ਜਾ ਕੇ ਸਰਦਾਰ ਸਾਹਿਬ ਕਿੰਨੇ ਕਿੰਨੇ ਦੀ ਵੇਚੀ ਨਾਲੇ ਰਾਸਵਾਸੀ ਚਲੋ ਤੁਹਾਨੂੰ ਸਭ ਨੂੰ ਪਤਾ ਮੈਨੂੰ ਤੁਹਾਨੂੰ ਬੋਲਦੇ ਜੇ ਪਈ ਉਹ ਸਭ ਨੂੰ ਬਤਨ ਤੇ ਮੈਂ ਤੁਹਾਨੂੰ ਪਤਾ ਨਹੀਂ ਪਤਾ ਜੀ ਤੁਸੀਂ ਦੱਸ ਮੈਂ ਤੁਹਾਨੂੰ ਕੀ ਪੁੱਛਦੇ ਜੀ ਮੈਂ ਕਿਹੜਾ ਮਨੀਮ ਕਰਨ ਪੈ ਰਿਹਾ ਸੀ ਸੀਸ ਮੈਲ ਦੀ ਚਰਚਾ ਸਭ ਤੋਂ ਜ਼ਿਆਦਾ ਰਹੀ ਹੈ ਤੁਹ ਸੀਸ ਮੈਲ ਜੀ ਕੌਣ ਰਹੇਗਾ ਅਜਾਤਰ ਬਣਾਉਣ ਦੀ ਗੱਲ ਹੋ ਰਹੀ ਹੈ ਸੀਸ ਮੈਲ ਚ Arvind Kejriwal ji ਦੀ ਜ਼ਿਆਦਾ ਰਹਿਣ ਗਿਆ ਇਨਸਾਨ ਕੋਈ ਨਹੀਂ ਐਸਾ ਉਹ ਰਹਿ ਨਹੀਂ ਸਕਦਾ ਉਹ ਐਸਾ ਲਗਜ਼ਰੀਅਸ ਕਾਰਿਆ ਬੰਦਾ ਤੇ ਆਮ ਬੰਦਾ ਤੂੰ ਜਾ ਕੇ ਕਮਲਾ ਜੂਗਾ ਆਟੋਮੈਟਿਕ ਪੱਖੇ ਚੱਲ ਪੈਂਦੇ ਆਵਾਜ਼ ਮਾਰੋ ਪੱਖਾ ਪੱਖਾ ਜੀ ਚੱਲੋ ਚੱਲ ਪੈਂਦਾ ਪੜਦਾ ਜੀ ਹਟੋ ਹਟ ਜਾਂਦਾ ਟਾਇਲਟ ਸੀਟ ਜੀ ਖੁੱਲੋ ਖੁੱਲ ਜਾਂਦਾ ਆਏ ਕੁਮਾਰਾ ਬੰਦਾ ਕਰ ਨਹੀਂ ਸਰ ਤੇ ਉੱਥੇ ਫਿਰ ਕੀ ਹੋਊਗੀ ਕੋ ਕੀ ਦੇਖਦੇ ਆ ਕਿ ਮਜ਼ਦੂਰੀ ਵੀ ਵੜਾਵਾ ਕਰੋ ਤਾਂ ਕਿ ਲੋਕ ਵੇਖਦੇ ਰਹੇ ਨਾ ਕੀ ਹੁੰਦਾ ਅੱਛਾ ਭਗਵੰਤ ਮਾਨੀ ਕੋਲ ਕਹਿ ਰਹੇ ਨੇ ਕਿ ਪੰਜਾਬ ਚ ਤੇ ਰਿਵਰਸ ਮਾਈਗ੍ਰੇਸ਼ਨ ਹੋ ਗਈ ਹੈ ਪੰਜਾਬ ਨੂੰ ਸਭ ਤੋਂ ਜ਼ਿਆਦਾ ਨੌਕਰੀਆਂ ਪੂਰੇ ਦੇਸ਼ ਚ ਸਭ ਤੋਂ ਜ਼ਿਆਦਾ ਪੰਜਾਬ ਨੇ ਭਗਵੰਤ ਮਾਨ ਦੀ ਸਰਕਾਰ ਨੇ ਦਿੱਤੀ ਹੈ ਸਭ ਤੋਂ ਜ਼ਿਆਦਾ ਰੋਜ਼ਗਾਰ ਦਿੱਤਾ ਹੈ ਅਵੇ ਦਿੱਤਾ ਦੇਖੋ ਤੁਸੀਂ ਰੋਜ਼ਗਾਰ ਰਾਗਵ ਚੱਡਣ ਰੋਜ਼ਗਾਰ ਮਿਲ ਗਿਆ ਤੁਹਾਡਾ ਮਾਹਮੰਤਰੀ ਦਾ ਕੀ ਨਾਮ ਆ ਅਭਿਸ਼ੋਦਾ ਸੰਦੀਪ ਆਟਮਨ ਰੋਜ਼ਗਾਰ ਮਿਲ ਗਿਆ 15 ਪਰ ਭਾਰੀਓ ਤੋਂ ਲਿਆ ਕੇ ਲਾ ਦਿੱਤੇ ਜੈਡ ਪਲਸ ਸਿਕਿਉਰਿਟੀ ਦੇ ਦਿੱਤੀ ਆਪਣੇ ਜਿਹੜਾ ਵਹਿਬਾਬਾ ਜਿਹਨੂੰ ਉੱਥੇ ਲੋਕੀ ਚਪੇੜਾ ਨਾਲ ਕੁੱਟਦੇ ਨੇ ਜਿਹਨੂੰ ਚਪੇੜਾ ਨਾਲ ਕੁੱਟਦੇ ਨੇ ਉੱਥੇ ਇੱਥੇ ਭਗਵੰਤ ਮਾਨ ਜੀ ਨੇ ਜੈਡ ਪਲਸ ਸਿਕਿਉਰਿਟੀ ਦਿੱਤੀ ਐਨੇ ਲੋਕਾਂ ਨੂੰ ਦਿੱਲੀ ਤੋਂ ਆ ਕੇ ਰੋਜ਼ਗਾਰ ਦੇ ਦਿੱਤਾ ਸਰੋਚਰਾ ਭਗਵੰਤ ਮਾਨ ਕਦੇ 50000 ਨੌਕਰੀ ਆਮਦਨ ਦਾ ਦੇ ਘਰਾਂ ਨੂੰ ਮਿਲੀਆਂ ਜੀ ਮਿਲ ਗਈਆਂ ਜੀ ਬਿਲਕੁਲ ਸਹੀ ਸਾਬ ਸਿਰਸਾ ਸਾਹਿਬ ਨੇ ਕੁਝ ਨਹੀਂ ਕੀਤਾ ਹਾਂ ਸਿਰਸਾ ਸਾਹਿਬ ਦਾ ਸੈਸ਼ਨ ਹੈ ਇੱਕ ਨਹਿਮਾ ਦਿੱਤਾ ਕਿ ਜਿਹੜਾ ਐਗਜ਼ਿਸਟ ਨਹੀਂ ਕਰਦਾ ਮੈਂ ਭਾਈ ਦਿੱਲੀ ਤੋਂ ਆਉਣਗੇ ਏ ਪਤਾ ਕੀ ਗੱਲ ਆ ਤੇ ਕੌਣ ਆਏ ਨੇ ਦਿੱਲੀ ਤੋਂ ਮੈਨੂੰ ਪਰਸੋ ਦੱਸ ਰਹੇ ਸੀ ਮਨੀਸ਼ ਸੁਸੋਦੀਆ ਪਤਾ ਕੀ ਪੁੱਛਿਆ ਸੀ ਇੱਥੇ ਤੁਸੀਂ ਸੁਣ ਕੇ ਰਹਿਣੋ ਜੋ ਕਿ ਮਨੀਸ਼ ਸੁਸੋਦੀਆ ਕੀ ਪੁੱਛ ਰਿਹਾ ਸੀ ਕਿੰਦਾ ਇਹ ਜੋ ਅਭੀ ਹਮ ਕਹਿ ਸਕਤੇ ਆਂ ਕਿ ਅਬ ਹਮ ਯਹਾਂ ਸੇ ਚਾਵਲ ਲੈ ਕੇ ਜਾਏਂਗੇ ਜੋ ਚਾਵਲ ਲਗੇ ਹੋਏ ਆਂ ਉਹਨੇ ਕਹਾਂ ਰਹਿਣ ਦੇ ਕੋਈ ਸੁਣ ਲੂਗਾ ਇਹ ਕੁੱਟੂ ਗਏ ਚਾਵਲ ਨਹੀਂ ਹੈਗੇ ਜਿਹਨੂੰ ਇਹ ਨਹੀਂ ਪਤਾ ਚੌਲ ਕੀ ਹੁੰਦੇ ਨੇ ਜਿਹਨੂੰ ਇਹ ਨਹੀਂ ਪਤਾ ਧਾਨ ਕੀ ਹੁੰਦੇ ਨੇ ਜਿਹਨੂੰ ਇਹ ਨਹੀਂ ਪਤਾ ਝੋਨਾ ਕੀ ਆ ਉਹ ਕਹਿੰਦਾ ਮੈਂ ਤੁਹਾਨੂੰ ਲਾ ਕੇ ਭਰਾਉਂਗਾ ਇਹ ਲੋਕਾਂ ਨੇ ਦੁਨੀਆ ਨੂੰ ਘੜਾਤਾ ਇਸ ਕਰਕੇ ਉਹਨਾਂ ਦਾ ਮਕਸਦ ਕੇਵਲ ਲੁੱਟਣ ਆਏ ਸੀਗੇ ਤੇ ਜੇ ਅਜੇ ਪੰਜਾਬ ਦੇ ਲੋਕ ਨਹੀਂ ਸਮਝਣਗੇ ਕਿ ਤੁਹਾਨੂੰ ਲੁੱਟ ਕੇ ਘੁੱਟ ਕੇ ਤੁਹਾਡੇ ਪੰਜਾਬ ਦਾ ਨੁਕਸਾਨ ਇੰਨਾ ਕਰਕੇ ਜਾਣਗੇ ਕਿ ਉਹਨੂੰ ਬਾਅਦ ਵਿੱਚ ਸਫਾਦ ਕਰਨਾ ਮੁਸ਼ਕਲ ਹੈ ਉਹ ਕਹਿੰਦੇ ਬਦਲਾਅ ਲਿਆਉਂਦਾ ਸੀ ਬਦਲਾਅ ਬਹੁਤ ਵੱਡੇ ਪੱਧਰ ਤੇ ਲਿਆਉਂਦਾ ਹੈ ਦੇਖੋ ਦਿੱਲੀ ਸਾਡਾ ਦੇਖੋ ਖਾਲੀ ਇਹ ਲੋਕਾਂ ਦੀ ਕ腐ਸ਼ਨਾ ਚੈੱਕ ਕਰਮਾ ਨਹੀਂ ਇੱਕ ਸਾਡਾ ਇੱਕ ਇੱਕ ਕਮਿਸ਼ਾਇਨਿਕ ਪੈਸੇ ਲੁੱਟੇ ਜਿਹੜਾ ਸਾਹਬ ਲਾਗੇ ਲੇਕਿਨ ਅਸੀਂ ਪੋਜ਼ਿਟਿਵ ਹਾਂ

ਤਿੰਜਾ ਆਜਾਏ ਬੜਾ ਰੋਲਾ ਪੈ ਗਿਆ ਹੁਣ ਤੇ 트럼ਪ ਜਾਨ ਨੇ ਇੱਕ ਨਵੀਂ ਨੀਤੀ ਕਰਦੀ ਹੈ ਪਨਾਮਾ ਚ ਉਸ ਤਰੀਕੇ ਤੇ ਗਵਾਟਾਮਾਲਾ ਉਥੇ ਐਪ ਬਣਾਤੇ ਨੇ ਉਥੇ ਬੰਦਿਆਂ ਨੂੰ ਭੇਜਿਆ ਜਾ ਰਿਹਾ ਹੈ ਉਹਨਾਂ ਨੂੰ ਹੁਣ ਇਹ ਨਹੀਂ ਪਤਾ ਕਿ ਆਪ ਟਿਕਟਾਂ ਖਰੀਦਰੀਆਂ ਪੈਣ ਗਿਆ ਉਹਨੂੰ ਕਾ ਭਾਰਤ ਸਰਕਾਰ ਕਰੇਗੀ ਜਾਂ ਕਿਹੜੀ ਸਰਕਾਰ ਉਥੇ ਜਿਹੜੇ ਬੰਦਿਆਂ ਨਾਲ ਰابطਾ ਕਰੇਗੀ ਜਾਂ ਨਹੀਂ ਪਤਾ ਪਤਾ ਹਲੇ ਵੀ ਲੋਕ ਜਿਹੜੇ ਟਰੈਵਲ ਏਜੰਟ ਆ ਹਲੇ ਵੀ ਟੰਕੀ ਲਾ ਕੇ ਦੇ ਦੇ ਦੇਖੋ ਕੋਈ ਨਹੀਂ ਜੀ ਇਹ ਸਾਰੇ ਪੈਸੇ ਦੇ ਦਿੰਦੇ ਟਰੈਵਲ ਏਜੰਟ ਮਾਫ ਕਰਿਓ ਬਸ ਮੈਂ ਕਹਿਣਾ ਚਾਹੁੰਦਾ ਕਿ 90% ਟਰੈਵਲ ਏਜੰਟਾਂ ਦੀ ਤੁਹਾਨੂੰ ਆਮ ਆਦਮੀ ਪਾਰਟੀ ਦੇ ਨੇਤਾ ਮਨਾ ਫੋਟੋ ਮੰਡਾਉਂਦਾ। ਉਹਨਾਂ ਸੁਰੱਖਣ ਉਹਨਾਂ ਨੂੰ ਉਹਨਾਂ ਦੇ ਕਰਕੇ ਹੀ ਉਹਨਾਂ ਨੂੰ ਕੋ ਹੱਥ ਨਹੀਂ ਪਾਉਂਦਾ। ਪਰ ਤੁਸੀਂ ਦੱਸੋ ਇੰਨੇ ਬੱਚਿਆਂ ਦਾ ਇੰਨਾ ਨੁਕਸਾਨ ਹੋ ਗਿਆ 1 ਕਰੋੜ ਰੁਪਏ ਦਾ। ਔਰ ਉਹ ਟ੍ਰੈਵਲ ਏਜੰਟ ਗੱਡੀਆਂ ਲੈ ਕੇ ਘੁੰਮਦੇ ਫਿਰਨ ਅੱਗੇ ਪਿੱਛੇ ਪੁਲਿਸ ਲਾ ਕੇ ਘੁੰਮਦੇ ਫਿਰਨ ਇਹ ਤਾਂ ਸਪੱਸ਼ਟ ਹੈ ਕਿ ਉਹ ਜਿਹੜਾ ਕਰੋੜਾਂ ਰੁਪਏ ਉਹਨਾਂ ਇਕੱਠਾ ਕੀਤਾ ਉਹਦੇ ਚੋਂ ਭਗਵੰਤ ਮਾਨ ਸਰਕਾਰ ਕੋਲ ਪੈਸੇ ਗਏ ਨੇ ਬੱਚਿਆਂ ਦੀਆਂ ਜਿੰਦਗੀਆਂ ਉੱਜੜ ਗਈਆਂ ਨੇ ਏਜੰਟਾਂ ਨੇ ਜਿੰਦਗੀਆਂ ਵਜਾੜ ਦਿੱਤੀ। ਅਸਲ ਪੰਜਾਬ ਵਿੱਚ ਜੋ ਬੰਬਲਾਸ ਹੋ ਰਹੇ ਨੇ ਕਿਉਂਕਿ ਤੁਸੀਂ ਵੀ ਚਿੰਤਾ ਚਿੰਤਾ ਜ਼ਾ ਨੇ ਹਾਂ ਪੰਜਾਬ ਚ ਕੋਈ ਲੌਂਡ ਆਰਡਰ ਹੈ ਹੀ ਨਹੀਂ ਤੁਸੀਂ ਇੱਕ ਪੰਪ ਪਾਸ ਦੇਖ ਰਹੇ ਜੀ ਹੈ ਕਿਥੇ ਹੈ ਤੇ ਤੁਹਾਡੀ ਖਬਰ ਛੱਪ ਜਾਂਦੀ ਮੱਭੀ ਤਾਂ ਹੈ ਤੇ ਮੈਂ ਇਸ ਗੱਲ ਚ ਲੰਬਾ ਚੁੱਕ ਮੇਰਾ ਅੱਜ ਕੋ ਮੁਕਸਦ ਹੈ ਨਹੀਂ ਮੈਂ ਤਾਂ ਗੁਰੂ ਸਾਹਿਬ ਦਾ ਧੰਨਵਾਦ ਕਰਨਾ ਹੈ ਬਸ ਮੈਂ ਤੁਹਾਨੂੰ ਇਹ ਜਰੂਰ ਬੇਨਤੀ ਕਰਦਾ ਕਿ ਇਹ ਲੋਕਾਂ ਤੋਂ ਸੁਚੇਤ ਹੋ ਜੋ ਦਿੱਲੀ ਲੋਕਾਂ ਨੂੰ 10 ਸਾਲ ਲੱਗੇ ਸਮਝ ਲੱਗਣ ਤੋਂ ਲੱਗੇ 12 ਸਾਲ ਪਰ 12 ਸਾਲ ਚ ਅੱਜ ਦਿੱਲੀ ਉੱਜੜ ਚੁੱਕੀ ਆ ਗੰਦਾ ਘਰ ਘਰ ਪਾਣੀ ਆਉਂਦਾ ਬੁਰਾ ਹਾਲ ਆ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦਾ ਹਾਂ ਅੱਲਕੇ ਜਿਹੜੀ ਗੱਲ ਨੂੰ ਤੋਹਾਰ ਕਿਉਂ ਲਾ ਕੇ ਨਾ ਤੁਹਾਡੇ ਪਾਸੇ ਹੋਣਾ ਹੈ ਇਹਨਾਂ ਨੂੰ ਤੁਹਾਨੂੰ ਲੁੱਟਣਾ ਉੱਥੇ ਦੁਕਾਨੇ ਦੇ ਲਈ ਬੰਦ ਹੋ ਗਿਆ ਜਿੱਥੇ ਸਾਹਿਬ ਬੱਚੇ ਕੀ ਸੀ ਯਾਰ ਸਰਕਾਰ ਪੱਤੇ ਵਿਚਕਾਰ ਟਕਰਾਅ ਚੱਲਿਆ ਅਕਾਲੀ ਜੋਂ ਕਿ ਤੁਸੀਂ ਕਦੀ ਦਿੱਲੀ ਗੁਰਦੁਆਰਾ ਕੋ ਮਦਦ ਕਮੇਟੀ ਦਾ ਹੋਣਾ ਆ ਰਿਹਾ ਹੈ ਧਾਰਮਿਕ ਤੌਰ ਤੇ ਮੇਰੀ ਬੇਨਤੀ ਹੈ ਮੈਂ ਕੋਈ ਧਾਰਮਿਕ ਤੌਰ ਤੇ ਜੋ ਵੀ ਹੋਇਆ ਹੈ ਨਾ ਉਹ ਤੇ ਮੇਰੀ ਕੋਈ ਤਕਰੀਰ ਹੈ ਜਿਹੜੀਆਂ ਵੱਡੀਆਂ ਗੱਲਾਂ ਨੇ ਸ਼ਰੂਮਨੀ ਕਮੇਟੀ ਸਾਡੀ ਬਹੁਤ ਸਨਮਾਨਿਤ ਸੰਸਥਾ ਹੈ ਸਾਡੀ ਸ਼ਰਮੋਹਰ ਸੰਸਥਾ ਹੈ ਅਕਾਲ ਤਖਤ ਸਾਹਿਬ ਸ਼ਰਮੋਹਰ ਸਾਡੀ ਸਿੱਖ ਕੌਮ ਦਾ ਮਾਣ ਸਾਡਾ ਸੋਮਾ ਤੱਕ ਦਾ ਇਸ ਕਰਕੇ ਮੈਂ ਇਹ ਕੰਟਰੋਵਰਸੀ ਉਹਨਾਂ ਦੀ ਦਿਨ ਸੀ ਕਿ ਤੱਕ ਬੜੀ ਹੈ ਪੰਜਾਬ ਦੇ ਵਿੱਚ ਵੀ ਆਉਣ ਵਾਲੇ 270 ਤੋਂ ਵੱਧ ਦੇ ਵਿਅਕਤੀ ਸ਼੍ਰੋਮਿਕ ਕਾਲੇਦਨ ਘਟੜੋੜ ਹੋ ਸਕਦਾ ਹੈ ਪੰਜ ਪਾ ਜੀ ਇਹ ਮੈਂ ਗੱਲਾਂ ਦੇ ਉੱਤੇ ਕੁਝ ਨਹੀਂ ਹੈਗਾ ਜੀ ਸਾਡੀ ਪਾਰਟੀ ਅਕੇਲਾ ਚੋਣ ਲੜੂਗੀ ਜੋ ਪਾਰਟੀ ਨੇ 2022 ਕੀਤਾ ਸੀਗਾ ਜੋ ਪਾਰਟੀ ਨੇ ਉਹਨੇ 2024 ਵਿੱਚ ਕੀਤਾ ਸੀਗਾ ਅਸੀਂ ਇਹ ਚਾਹੁੰਦੇ ਹਾਂ ਕਿ ਅਸੀਂ ਸਿੱਧਾ ਰਾਫਤਾ ਕਾਇਮ ਕਰਕੇ ਪੰਜਾਬ ਨੂੰ ਬਾਤ ਕਰੀਏ ਪੰਜਾਬ ਦੇ ਲੋਕਾਂ ਦੇ ਮਸਲੇ ਹੱਲ ਕਰੀਏ ਸਾਡੀ ਦਈ ਆ ਪੰਜਾਬ ਦੇ ਲੋਕਾਂ ਦੇ ਚਰਨਾਂ 'ਚ ਬੇਨਤੀ ਕਰਾਂਗੇ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕਰਾਂਗੇ ਕਿ ਸਾਡੀ ਭਾਵਨਾ ਸਮਝੋ ਮੈਨੂੰ ਉਮੀਦ ਆ ਕਿ ਸਾਡੀ ਭਾਵਨਾ ਨੂੰ ਸਮਝਣਗੇ ਸਰਕਾਰ ਦੀ ਭਾਵਨਾ ਨੂੰ ਸਮਝਣਗੇ ਪਰ ਸਾਡਾ ਸਾਥ ਦੇ ਅੱਛਾ ਸਰਕਾਰ ਕੋਈ ਚੀਜ਼ ਆ ਕੇ ਦੀ ਸਰਕਾਰ ਵੱਲੇ ਪੰਜਾਬ ਦੇ ਜਿਹੜੇ ਪੰਜਾਬ ਦੇ 22 ਹੋਏ ਸੀ ਕਿਉਂਕਿ ਭਵਨਪਨ ਕੈਸੀ ਸੀ ਦਿੱਲੀ ਮਾਡਲ ਵਪਾਰ ਵਾਲਾ ਵੀ ਲੈ ਕੇ ਆਵਾਂਗੇ ਤੁਸੀਂ ਉਸ ਬੈਂਕ ਮੈਕਬੈਨ ਨਾਲ ਜੁੜੇ ਹੋ ਤਾਂ ਉਹ 22 ਨੂੰ ਜਾਰੀ ਰਹਿਣਗੇ ਜੀ ਜਿਹੜੇ 22 ਸੀਗੇ 22 ਤੇ ਪੈਸੇ ਇਕੱਠੇ ਕਰਨਦੇ ਸੀਗੇ ਉਤੋਂ ਉਹ 22 ਕਿਤੇ ਸੀਗੇ ਵਾਪਸ ਦਿੱਲੀ ਆਪਣਾ ਹਕਮੰਦਰੀ ਲਗਦੀ ਬਹੁਤ ਕਾਫੀ ਕੁਛ ਦਾ ਆਪਰਨਾਨ ਹੋਇਆ ਬੜੇ ਕੋਈ ਦਾਨ ਪ੍ਰਦਾਨ ਨਹੀਂ ਹੋਇਆ ਪੈਸੇ ਦਾ ਦਾਨ ਪ੍ਰਦਾਨ ਹੋਇਆ ਸੀ ਜੇ ਇਕੱਠੇ ਕਰਕੇ ਵਾਪਸ ਕਰਨੇ ਤਕਰਾਰੇ ਸਿੱਖਾ ਸਾਹਿਬ ਕੈਬਨ ਦੀਆਂ ਰਿਪੋਰਟਾਂ ਪਈਆਂ ਹੋਈਆਂ ਕਿ ਆ ਪਹਿਲੀ ਟੈਬਲ ਦੀ ਮੀਟਿੰਗ ਹੋ ਰਹੀ ਹੈ ਕਿ ਕਿੰਨੀਆਂ ਕੈਬਨ ਦੀਆਂ ਰਿਪੋਰਟਾਂ ਜਿਹੜੀਆਂ ਪਈਆਂ 14 ਕੈਬਨ ਦੀਆਂ ਰਿਪੋਰਟਾਂ ਸੀਗੀਆਂ ਜਿਹੜੀਆਂ ਪਿਛਲੇ 3 ਸਾਲ ਤੋਂ ਦਬਾ ਕੇ ਰੱਖਿਆ ਸੀ ਸੁਣਿਆ ਕਿ ਕੈਬਨ ਦੀ ਰਿਪੋਰਟ ਨਾ ਪੇਸ਼ ਹੋਵੇ 3 ਸਾਲ ਤੋਂ ਹਾਈ ਕੋਰਟ ਜਾਣਾ ਪਿਆ ਸਾਨੂੰ ਪਰ ਸਾਡੀ ਸਰਕਾਰ ਨੇ ਪਹਿਲੀ ਕੈਬਨਟ ਫੈਸਲਾ ਕੀਤਾ ਹੈ ਕਿ ਅਸੀਂ ਉਹ ਕੈਬਨ ਦੀਆਂ ਰਿ ਉਹ ਪਹਿਲੇ ਕੈਬਨਿਟ ਦੇ ਫੈਸਲਾ ਕਰਕੇ ਵਿਧਾਨ ਸਭਾ ਦੇ ਪੱਟਲ ਤੇ ਲਿਆਂਦੇ ਜਾਣਗੇ ਔਰ ਤੁਹਾਨੂੰ ਹੋਛ ਪਤਾ ਲੱਗੂਗਾ ਕਿਤਨਾ ਸ਼ਰਾਬ ਦੇ ਕੋਟਾਲੇ ਹੋਏ ਸਾਰੇ ਕੋਟਾਲੇ ਦੀ ਉਸ ਜਾਣਕਾਰੀ ਅੱਜ ਮੈਂ ਕਰ ਕਹਿਣਾ ਚਾਹੁੰਦਾ ਕਿ ਕਿਜਰੀਵਾਲ ਜੀ ਔਰ ਭਗਵੰਤ ਮਾਨ ਜੀ ਕੰਨ ਸਾਲ ਹੋ ਗਏ ਨੇ ਟੈਣਾ ਇੰਤਜ਼ਾਰ ਕਰ ਰਹੀਆਂ ਨੇ ਬੀਬੀਆਂ ਹਜ਼ਾਰ ਰੁਪਏ ਦਾ ਇੰਤਜ਼ਾਰ ਕਰ ਰਹੀਆਂ ਨੇ ਉਹ ਹਜ਼ਾਰ ਰੁਪਏ ਕਦੋਂ ਮਿਲੂਗਾ ਇਹ ਜਰੂਰ ਅਸੀਂ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦੇ ਆ ਬਹੁਤ ਲੁੱਟ ਲਿਆ ਤੁਸੀਂ ਪੰਜਾਬ ਨੂੰ ਕਟੋ-ਕਟੋਸ ਬੇਬੀਆਂ ਨੇ ਜਿਨ੍ਹਾਂ ਨੇ ਵੋਟਾਂ ਪਾਈਆਂ ਸੀ 1000 ਰੁਪਏ ਦੀਆਂ ਉਹ 1000 ਰੁਪਏ ਤੋਂ ਮੇਰੇ ਖਾਤੇ 'ਚ ਪਾ ਦਿਓ ਜਿਹੜਾ ਤੁਸੀਂ ਕਿਹਾ ਸੀਗਾ ਕਿ ਕਿਸਾਨੀ ਦਾ ਕਰਜ਼ਾ ਸਾਰਾ ਅਸੀਂ ਮਾਫ਼ ਕਰਾਂਗੇ ਕੇਜਰੀਵਾਲ ਜੀ ਨੇ ਕਿਹਾ ਸੀਗਾ ਉਹ ਕਰਜ਼ਾ ਤੇ ਮਾਫ਼ ਕਰ ਦਿਓ ਮੈਂ ਇਹ ਜ਼ਰੂਰ ਬੇਨਤੀ ਕਰਦਾ ਹਾਂ ਕਿ ਜਿਹੜਾ ਤੁਸੀਂ ਕਿਸਾਨ ਦੇ ਕਰਜ਼ੇ ਮਾਫੀ ਦੀ ਗੱਲ ਕਹੀ ਸੀ ਤੁਸੀਂ ਉਹ ਕਰਜ਼ਾ ਅੱਜ ਤੱਕ ਕਰਜ਼ਾ ਮਾਫ਼ ਤੇ ਛੱਡੋ ਤੁਸੀਂ ਕਰਜ਼ਾ ਉਹਨਾਂ ਤੇ ਹੋਰ ਚੜਾ ਦਿੱਤਾ ਹੈ ਉਹਨਾਂ ਦਾ ਤੇ ਚੜਾ ਦਿੱਤਾ ਤੇ ਸੁਸਾਇਟੀਆਂ ਤੇ ਚੜਾ ਦਿੱਤਾ ਹੈ ਔਰ 1000 ਰੁਪਏ ਤੁਸੀਂ ਦੇਣ ਦੀ ਗੱਲ ਕੀਤੀ ਸੀ ਉਹ ਮਾਤਾ ਪੈਣ ਨੂੰ ਮਿਲਿਆ ਨਹੀਂ ਕੋਹਨਾਂ ਤੋਂ ਜਰੂਰ ਦਿਆ ਬਿਜਲੀ ਦੇ ਬਿੱਲ ਦੇ ਨਾਮ ਤੇ ਸੋ ਮੇਰੀ ਜਰੂਰ ਬੇਨਤੀ ਆ 1000 ਰੁਪਏ ਜਰੂਰ ਸਾਡੀਆਂ ਮਾਤਾਵਾਂ ਭੈਣਾਂ ਨੂੰ ਮਿਲਣਾ ਚਾਹੀਦਾ ਇੱਕ ਆਦਮੀ ਹੈ ਸਹੀ ਇਸ ਵਾਲ ਦਾ ਕੋਈ ਉਹਦਾ ਕਾਰਨ ਹੈ ਜਿਹਦੀ ਮਹਿਮੇ ਨੂੰ ਪਤਾ ਹੀ ਨਹੀਂ ਮੈਂ ਤਾਂ ਦੱਸਿਆ ਉਥੋਂ ਆਏ ਨੇ ਪੰਜਾਬ ਤੋਂ ਦਿੱਲੀ ਤੋਂ ਆਏ ਨੇ ਇਹਨਾਂ ਨੂੰ ਖੁਦ ਨਹੀਂ ਪਤਾ ਕਿਹੜਾ ਮੈਕਮਾ ਕਿਹੜਾ ਹੈਗਾ ਕਿਹੜਾ ਨਹੀਂ ਹੈਗਾ ਹਾਲ ਦੇਖੋ ਸਰਕਾਰ ਕਹਿੰਦੀ ਅਸੀਂ ਕੰਮ ਕਰਦੇ ਪਏ ਕੰਮ ਕਿਹੋ ਜਿਹਾ ਕਰਦੇ ਪਏ ਜਿਹੜਾ ਮੈਕਮਾ ਨਹੀਂ ਐਗਜ਼ਿਸਟ ਕਰਦਾ ਉਹ ਮੈਕਮਾ ਮੰਤਰੀ ਨੂੰ ਦੇ ਦਿੰਦਾ ਫਿਰ ਪੁੱਛਦੇ ਨੇ ਸਾਡਾ ਕੰਮ ਕਿ ਹਾਲ ਕੀ ਹੁਣ ਹਾਲ ਤੇ ਹੀ ਹੋਣਾ ਹੈ ਮੰਤਰੀ ਨੂੰ ਇਹ ਨਹੀਂ ਪਤਾ ਮੇਰਾ ਮੈਕਮਾ ਕਿਹੜਾ ਹੈ ਮੈਕਮੇ ਦਾ ਨਾਮ ਨਹੀਂ ਹੈਗਾ ਨਾ ਮੈਕਮੇ ਦਾ ਸਟਾਫ ਹੈਗਾ ਨਾ ਮੈਕਮੇ ਦੀ ਕੋਈ ਅਫਸਰ ਅਪਰ ਮੈਕਮਾ ਹੈਗਾ ਉਹ ਕਿਸੇ ਕੈਬਨਿਟ ਮੰਤਰੀ ਦਾ ਰੈਂਕ ਉਹਨੂੰ ਮਿਲਿਆ ਅੱਜ ਤੱਕ ਨਹੀਂ ਲੁੱਟਣ ਆਏ ਨਾ ਤੁਸੀਂ ਆਪਣੇ ਉਹਨੂੰ ਦਿੱਤਾ ਇਹਨਾਂ ਨੇ ਮੈਬਬ ਨੂੰ ਜਿਹਨੂੰ ਜੈਡ ਪਲੱਸ ਸਿਕਿਉਰਟੀ ਦਿੱਤੀ ਇਹਨਾਂ ਨੇ ਲੁੱਟਣ ਆਏ ਦੋਹਧੀਆਂ ਤੇ ਲੁੱਟਦੇ ਅੱਛਾ ਦਿੱਲੀ ਤੇ ਪੰਜਾਬ ਦੇ ਕਿਵੇਂ ਮੁਕਾਮਲ ਹੈ ਨਵੀਂਤਰਪਾਲ ਨੂੰ ਅੱਜ ਦੇ ਲਈ ਬੜਾ ਸਿਦਾਰ ਆਇਆ ਸਾਰੇ ਸਾਰੇ ਇਸ ਜਿਹੜੇ ਮੁੱਦੇ ਨੇ ਬੜੇ ਪੱਖ ਦੇ ਮੁੱਦੇ ਨੇ ਇਹਨਾਂ ਦੇ ਉੱਤੇ ਜਦੋਂ ਤੱਕ ਸਾਡੀ ਸਰਕਾਰ